ਹੈਲੋ, ਹਾਂ ਸਿੰਮੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਤੇਰੇ?
ਬਸ ਠੀਕ ਹੈ, ਤੁਸੀਂ ਨਾ ਹੀ ਪੁੱਛੋ ਮੈਨੂੰ।
ਕੀ ਹੋ ਗਿਆ ਤੈਨੂੰ?
ਤੁਸੀਂ ਐਂ ਕਰਨਾ ਸੀ, ਪਹਿਲਾਂ ਮੈਨੂੰ ਐਂ ਦੱਸੋ।
ਕੀ ਹੋਇਆ ਕੀ ਹੈ ਤੈਨੂੰ, ਪਹਿਲਾਂ ਮੈਨੂੰ ਇਹ ਤਾਂ ਦੱਸ ਦੇ।
ਹੁਣ ਮੈਂ ਕੀ ਕਰਾਂ? ਤੁਹਾਨੂੰ ਤਾਂ ਕੁਛ ਕਹਿਣਾ ਨਹੀਂ, ਤੁਹਾਡੇ ਤੋਂ ਤਾਂ ਡਰਦੇ ਹੈਗੇ, ਪਰ ਮੈਨੂੰ ਇਹ ਖਿੱਚੀ ਜਾਂਦੇ ਆ, ਮੈਨੂੰ ਇਹ ਕਹਿੰਦੇ ਆ ਦੱਸ ਦੱਸ ਦੱਸ, ਹੁਣ ਮੈਂ ਦੱਸਦਾ।
ਕੀ ਦੱਸ ਤੈਨੂੰ, ਕੀ ਪੁੱਛ ਲਿਆ ਇਹੋ ਜਿਹਾ?
ਆਹ ਤੇਰੇ ਛੋਟੇ ਵੀਰੇ ਨੂੰ ਆਪਣੀ ਗੱਲਬਾਤ ਦਾ ਸਾਰਾ ਹੀ ਪਤਾ ਲੱਗ ਗਿਆ।
ਅੱਛਾ।
ਹਮ।
ਕਿਹਨੇ ਦੱਸਿਆ? ਤੂੰ ਹੀ ਦੱਸਿਆ ਹੋਊਗਾ ਫਿਰ, ਪਤਾ ਲੱਗ ਗਿਆ, ਮੈਂ ਤਾਂ ਦੱਸਿਆ ਨਹੀਂ।
ਸਨੈਪਚੈਟ ਤੇ ਤੂੰ ਮੈਨੂੰ ਫੋਟੋਆਂ ਨਹੀਂ ਭੇਜ ਰੱਖੀਆਂ ਸੀਗੀਆਂ?
ਹਾਂ ਹਾਂ।
ਤੁਸੀਂ ਮੈਨੂੰ ਕਹਿ ਰੱਖਿਆ ਸੀ ਦੇਖ ਸਾਈਜ਼ ਚੈੱਕ ਕਰ, ਐਵੇਂ ਹੋਇਆ ਪਿਆ ਤੇਰੇ ਨਾਲ ਗੱਲਾਂ ਕਰ ਕਰਕੇ, ਫਿਰ ਉਹ ਉਹਨਾਂ ਨੂੰ ਪਤਾ ਲੱਗ।
ਅੱਛਾ, ਇਹਨੇ ਆਪਣਾ ਉਹ ਦੇਖ ਲਿਆ ਫਿਰ, ਗੁੱਲਾ ਦੇਖ ਲਿਆ।
ਹਮ।
ਅੱਛਾ, ਮੈਂ ਤਾਂ ਤੈਨੂੰ ਦਿਖਾਉਣ ਵਾਸਤੇ ਭੇਜਿਆ ਸੀ ਕਿ ਮੈਂ ਉਹਨੂੰ ਦਿਖਾਉਣ ਵਾਸਤੇ ਭੇਜਿਆ ਸੀ? ਕਮਾਲ ਕਰਦੀ ਤੂੰ ਵੀ।
ਫਿਰ ਤੁਸੀਂ ਫਿਰ ਭੇਜੀ ਭੇਜੀ ਗਏ, ਭੇਜੀ ਭੇਜੀ ਗਏ।
ਅੱਛਾ, ਤੇ ਤੈਨੂੰ ਵਧੀਆ ਨੀ ਲੱਗਿਆ? ਹੂੰ, ਤੈਨੂੰ ਵਧੀਆ ਨੀ ਲੱਗਿਆ ਕਿ ਦੱਸ?
ਲੈ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਹੈਗਾ, ਮੈਂ ਤਾਂ ਰੋਜ਼ ਹੀ ਦੇਖਣਾ ਚਾਹੁੰਦੀ ਹੈਗੀ, ਮੈਨੂੰ ਕੋਈ ਉਹ ਥੋੜ੍ਹੀ।
ਹੂੰ, ਅੱਛਾ ਜੀ।
ਹਾਂਜੀ।
ਰੋਜ਼ ਦੇਖਣਾ ਚਾਹੁੰਦੀ ਤਾਂ ਫਿਰ ਦੇਖ ਲਿਆ ਕਰ ਫਿਰ, ਇਹ ਦਿਖਾਉਣ ਵਾਸਤੇ ਹੈ, ਹੋਰ ਮੈਂ ਕਿਹੜੇ ਇਹਦੇ ਨਾਲ ਮਸਾਲਾ ਕੁੱਟਣਾ ਹੈ।
ਤੇ ਪਰ ਉਹਨਾਂ ਨੂੰ ਪਤਾ ਲੱਗ ਗਿਆ ਨਾ, ਮੈਂ ਹੁਣ ਕੀ ਕਰਾਂ, ਦੱਸੋ ਕਿਵੇਂ ਕਰੀਏ?
ਪਤਾ ਲੱਗ ਗਿਆ ਤੂੰ ਐਂ ਉਹਨੂੰ ਐਂ ਥੋੜ੍ਹੀ ਪਤਾ ਲੱਗਿਆ ਵੀ ਇਹਨੇ ਭੇਜਿਆ, ਇਹਦੇ ਜੇਠ ਨੇ ਭੇਜਿਆ। ਨੰਬਰ ਤਾਂ ਮੈਂ ਦੂਜਾ, ਆਹ ਨੰਬਰ ਤਾਂ ਕਿਸੇ ਕੋਲ ਹੈ ਹੀ ਨਹੀਂ ਗਾ, ਘਰਦਿਆਂ ਕੋਲੇ, ਇਹਨਾਂ ਕੋਲੇ। ਕਿਹੜੀਆਂ ਗੱਲਾਂ ਕਰਦੀਆਂ ਤੂੰ?
ਤੇ ਫਿਰ ਹੁਣ ਕੀ ਕਰੀਏ ਦੱਸੋ? ਮੈਨੂੰ ਤਾਂ ਪੁੱਛੀ ਜਾਂਦੇ ਕੌਣ ਹੈ ਕੌਣ ਹੈ, ਮੈਂ ਨਾਮ ਲੈ ਦਾਂ ਤੇਰਾ?
ਮੇਰਾ ਨਾਮ ਨਾ ਲੈ ਤੂੰ ਫਿਰ।
ਹੂੰ।
ਮੇਰਾ ਨਾਮ ਲੈ ਤਾਂ ਫਿਰ ਘਰ ਦੇ ਵਿੱਚ ਕਲੇਸ਼ ਆਪਣੇ ਵਧੂਗਾ ਬਹੁਤ ਜ਼ਿਆਦਾ, ਤੂੰ ਇਹ ਸਮਝਦੀ ਨਹੀਂ ਇਹਨਾਂ ਗੱਲਾਂ ਨੂੰ।
ਮੈਂ ਸਮਝਦੀ ਹਾਂ, ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਹੈਗੀ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ ਗੀ, ਠੀਕ ਹੈ? ਮੈਨੂੰ ਹੁਣ ਤੇਰੀ ਆਦਤ ਪੈ ਗਈ। ਠੀਕ ਹੈ।
ਉਹ ਤਾਂ ਪੈ ਗਈ ਤਾਂ ਮੈਨੂੰ ਕਿਹੜਾ ਪਈ ਨਹੀਂ ਆਦਤ ਤੇਰੀ, ਤੇਰੇ ਪਿੱਛੇ ਤਾਂ ਮੈਂ ਤਾਂ ਉਹਨੂੰ ਵੀ ਛੱਡਤਾ, ਤੇਰੀ ਜਠਾਣੀ ਨੂੰ ਵੀ ਛੱਡਤਾ।
ਹੁਣ ਫਿਰ ਕਿਵੇਂ ਕਰਨਾ ਦੱਸੋ?
ਬਸ ਠੀਕ ਹੈ ਫਿਰ ਨਿਬੇੜ ਇਹਦੇ ਨਾਲ ਜਿਵੇਂ ਨਿਬੇੜਨੇ, ਮੈਂ ਤੈਨੂੰ ਕਹਿ ਤਾ ਸੀ ਵੀ ਮੈਂ ਤਾਂ ਪਿੱਛੇ ਭੱਜਦਾ ਨਹੀਂ। ਨਾ ਤਾਂ ਮੈਂ ਭੱਜਿਆ।
ਪਰ ਆਹ ਹੀ ਨਹੀਂ ਹੁੰਦਾ ਨਾ, ਆਏ ਨਹੀਂ ਹੁੰਦਾ ਗਾ, ਆਪਾਂ ਨੂੰ ਦੇਣਾ ਨਹੀਂ ਇਹਨਾਂ ਨੇ ਕੁਛ ਵੀ ਜ਼ਮੀਨ ਜਾਇਦਾਦ ਵਿੱਚੋਂ।
ਉਹ ਤਾਂ ਦੇਖੋ ਵੀ ਹੁਣ ਉਹ ਤਾਂ ਹੁਣ ਗੱਲ ਕੁਛ ਆਪਾਂ ਕਹਿ ਨਹੀਂ ਸਕਦੇ ਵੀ ਦੇਣਗੇ ਨਾ ਦੇਣਗੇ, ਉਹ ਤਾਂ ਅਲੱਗ ਮੈਟਰ ਹੈ ਹਨਾ।
ਤੁਸੀਂ ਆਪਦਾ ਪਹਿਲਾਂ ਹਿੱਸਾ ਪੰਤੀ ਕਰਵਾ ਲਓ, ਠੀਕ ਹੈ? ਉਹ ਤੋਂ ਬਾਅਦ ਬਸ ਮੈਂ ਇਹਨਾਂ ਨਾਲ ਉਹ ਕਰ ਲੂੰਗੀ। ਹੂੰ। ਆਪਾਂ ਨੇ ਆਪਣੇ ਕੋਲੇ ਬਸ ਗੱਲ ਮੁਕਾ ਲੂੰਗੀ ਫਿਰ ਮੈਂ।
ਕੀ ਕਰ ਲਿਆ? ਗੱਲ ਤਾਂ ਇਹ ਹੈ, ਹਿੱਸਾ ਪਾਤੀ ਦੇਖ ਜਿਹੜੀ ਜਿਹੜੀ ਹੈਗੀ, ਪਿਓ ਹੈਗਾ ਮਰਿਆ ਹੋਇਆ ਆਪਣਾ, ਠੀਕ ਹੈ ਨਾ, ਤੇਰਾ ਸਹੁਰਾ।
ਹਾਂਜੀ ਹਾਂਜੀ।
ਠੀਕ ਹੈ ਨਾ, ਜਿਹੜੀ ਮੇਰੇ ਹੈਗੀ ਉਹਨੂੰ ਤਾਂ ਕੋਈ ਤੋੜ ਨਹੀਂ ਸਕਦਾ, ਨਾ ਤਾਂ ਤੋੜ ਸਕਣ ਇਹ ਤੇ ਨਾ ਤੋੜ ਸਕੇ ਕੋਈ ਹੋਰ, ਨਾ ਕੋਈ ਤੇਰੇ ਪੇਕੇ ਨਾ ਕੋਈ ਮੇਰੇ ਪੇਕੇ।
ਹਾਂਜੀ। ਹਾਂਜੀ।
ਠੀਕ ਹੈ। ਦੂਜੀ ਗੱਲ, ਕਾਨੂੰਨ ਬਣ ਗਿਆ ਹੁਣ ਤੇ ਬੇਸ਼ੱਕ ਤੂੰ ਇਹਨਾਂ ਨੂੰ ਹਿੱਕ ਥਾਪੜ ਕੇ ਕਹਿ ਦੇ
ਹਾਂਜੀ।
ਕੋਈ ਵਾਲ ਵਿੰਗਾ ਨਹੀਂ ਕਰ ਸਕਦਾ, ਕੋਈ ਤੈਨੂੰ ਕੁੱਟ ਨਹੀਂ ਸਕਦਾ, ਕੋਈ ਤੈਨੂੰ ਮਾਰ ਨਹੀਂ ਸਕਦਾ। ਪਤਾ ਇੱਕ ਨਵਾਂ ਕਾਨੂੰਨ ਬਣਿਆ ਆਰਟੀਕਲ 372।
ਅੱਛਾ ਜੀ।
ਉਹਦੇ ਬਾਰੇ ਪਤਾ ਤੈਨੂੰ?
ਹਾਂਜੀ।
ਕੀ ਹੈ ਉਹ ਆਰਟੀਕਲ 372?
ਨਹੀਂ ਪਤਾ ਜੀ।
ਆਰਟੀਕਲ 372 ਦੇ ਵਿੱਚ ਇਹ ਲਿਖਿਆ ਹੋਇਆ ਵੀ ਆਪਾਂ ਆਪਣੀ ਮਰਜ਼ੀ ਦੇ ਨਾਲ ਕਿਸੇ ਨਾਲ ਵੀ ਆਪਾਂ ਸਰੀਰਕ ਸੰਬੰਧ ਬਣਾ ਸਕਦੇ ਹਾਂ, ਆਪਾਂ ਨੂੰ ਕੋਈ ਨਹੀਂ ਰੋਕ ਸਕਦਾ।
ਅੱਛਾ ਜੀ।
ਹਾਂ, ਆਪਣੀ ਜੇ ਕਿਸੇ ਨਾਲ ਗੱਲਬਾਤ ਹੈਗੀ, ਆਪਾਂ ਸਰੇਆਮ ਕਹਿ ਸਕਦੇ ਹਾਂ ਵੀ ਹਾਂ ਜੀ, ਮੇਰੀ ਤਾਂ ਉਹਦੇ ਨਾਲ ਗੱਲ ਹੈਗੀ, ਜਾਂ ਤੁਹਾਡੇ ਤੋਂ ਜਿਹੜਾ ਕੁਛ ਪੱਟੀ ਦਾ ਤਾਂ ਪੱਟ ਲਓ।
ਠੀਕ ਹੈ ਜੀ।
ਤੇ ਨਾ ਤਾਂ ਤੈਨੂੰ ਡਿਵੋਰਸ ਦੇ ਸਕੇ, ਨਾ ਤਾਂ ਤੈਨੂੰ ਉਹ ਗੁਰਮੀਤ ਡਿਵੋਰਸ ਦੇ ਸਕੇ, ਇਹ ਵੀ ਮੈਂ ਤੁਹਾਨੂੰ ਦੱਸਤਾ।
ਹਾਂਜੀ।
ਕਈ ਵਾਰੀ ਆਪਾਂ ਨੂੰ ਡਰ ਹੁੰਦਾ ਨਾ ਵੀ ਜੇ ਮੈਨੂੰ ਪਤਾ ਲੱਗ ਗਿਆ ਆਪਾਂ ਨੂੰ ਛੱਡ ਨਾ ਦੇ, ਵੀ ਡਿਵੋਰਸ ਨਹੀਂ ਦੇ ਸਕਦਾ ਉਹ। ਆਪਾਂ ਆਪਣੀ ਲਿਵ ਇਨ ਰਿਲੇਸ਼ਨਸ਼ਿਪ ਤੋਂ ਵੀ ਤਕੜਾ ਕਾਨੂੰਨ ਬਣ ਗਿਆ, ਹੁਣੇ ਹੁਣੇ 2026 ਚ ਪਾਸ ਹੋਇਆ।
ਅੱਛਾ ਜੀ। ਠੀਕ ਹੈ ਜੀ।
ਹਾਂ, ਆਪਦੀ ਮਰਜ਼ੀ ਦੇ ਨਾਲ ਆਪਾਂ ਜਿੱਥੇ ਮਰਜ਼ੀ ਕਰ ਸਕਦੇ ਹਾਂ।
ਅੱਛਾ ਜੀ।
ਹਾਂ, ਸ਼ਰੇਆਮ ਕਹਿ ਦੇ।
ਫਿਰ ਤਾਂ ਬਹੁਤ ਵਧੀਆ ਹੈਗਾ, ਫਿਰ ਤਾਂ ਆਪਣੇ ਲਈ ਬਹੁਤ ਵਧੀਆ, ਆਪਣਾ ਫਿਰ ਕੰਮ ਵਧੀਆ ਬਣ ਜੂਗਾ, ਚੱਲ ਜੂਗਾ।
ਸ਼ਰੇਆਮ। ਜੇ ਮੰਨ ਲਓ ਆਪਾਂ ਦੋਨੇ ਕਰੀ ਜਾ ਰਹੇ ਹਾਂ, ਉੱਤੇ ਕੋਈ ਵੀ ਆ ਗਿਆ, ਆਪਾਂ ਨੂੰ ਆਏ ਨਹੀਂ ਕਿਹਾ ਕਿ ਕੋਈ ਕਹਿ ਸਕਦਾ ਵੀ ਤੁਸੀਂ ਆਹ ਕੀ ਕਰੀ ਜਾਂਦੇ ਹੋ। ਕਹਦੇ ਵੀ ਹਾਂ, ਆਰਟੀਕਲ 372 ਕਹਿੰਦਾ ਹੈ, ਕਾਨੂੰਨ 'ਚ ਲਿਖਿਆ ਹੈ, ਅਸੀਂ ਕਰ ਸਕਦੇ ਹਾਂ।
ਠੀਕ ਹੈ ਜੀ।
ਹਾਂ, ਸਮਝ ਜਿਆ ਕਰ ਇਹਨਾਂ ਗੱਲਾਂ ਨੂੰ, ਤੇਰਾ ਜੇਠ ਸ਼ਿਕਾਰੀ ਹੈ। ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ,
ਸ਼ਿਕਾਰੀ।
ਪਿੰਡ ਵਿੱਚ ਯਾਰ ਤੇਰੇ ਨੂੰ
ਕਹਿੰਦੇ ਲੋਕ ਸ਼ਿਕਾਰੀ।
ਇਹ ਗਾਣਾ ਨੀ ਸੁਣਿਆ ਤੂੰ?
ਹਾਂਜੀ।
ਹਾਂ, ਬਸ ਉਹ ਸ਼ਿਕਾਰੀ ਆ ਮੈਂ, ਪਤਾ ਨਾ ਤੈਨੂੰ। ਬਾਹਲੀ ਟੈਨਸ਼ਨ ਟੁਨਸ਼ਨ ਨਾਲ ਜੇ ਦੇਖ ਲਿਆ ਨਾ, ਤੂੰ ਕਹਿ ਦੀ ਸ਼ਰੇਆਮ ਇੱਕ ਥੱਪੜ ਕੇ ਕਹਿ ਦੀ ਵੀ ਆਹ ਜਿਹੜੀ ਮੋਮੈਂਟੋ ਭੇਜਿਆ ਨਾ, ਜੇਠ ਨੇ ਭੇਜਿਆ ਕਿ ਤੇਰੇ ਨੇ, ਮੇਰੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਕੀ ਹੈ ਹਨਾ, ਡਰਨ ਡਰਨ ਦੀ ਲੋੜ ਨਹੀਂ, ਜਾਨ ਹੈ ਤੂੰ ਮੇਰੀ, ਠੀਕ ਹੈ ਨਾ?
ਠੀਕ ਹੈ।
ਹਾਂ, ਤੇ ਹੁਣ ਦੱਸ ਮੇਰਾ ਅੱਜ ਰਾਤ ਦਾ ਕੀ ਪ੍ਰੋਗਰਾਮ ਹੈ ਫਿਰ?
ਮਿਲਾਂਗੇ ਮੈਂ, ਹੁਣ ਤੂੰ ਮੈਨੂੰ ਆਰਟੀਕਲ ਦੱਸਤਾ, ਹੁਣ ਮੈਂ ਮਿਲੂੰਗੀ, ਹੁਣ ਨਹੀਂ ਮੈਂ ਡਰਨਾ।
ਹਾਂ, ਹੁਣ ਨਹੀਂ ਡਰਨਾ ਡਰਨਾ, ਹੁਣ ਕੋਈ ਪੁੱਛੇ, ਜੇ ਕੋਈ ਪੁੱਛੇ ਨਾ ਕਿੱਥੇ ਚੱਲਣੀ ਹੈ, ਕਹਿ ਦੀ ਮੈਂ ਤਾਂ ਵੀ ਆਹ ਕੁਛ ਕਰਨ ਚੱਲੀ ਆ ਬਸ।
ਠੀਕ ਹੈ ਜੀ।
ਹਾਂ, ਜੇ ਅਗਲਾ ਕੋ ਕਿਉਂ ਕਰਦੀ ਹੈ, ਕਦੋਂ ਅਗਲੇ ਨੂੰ ਆਖੇ ਵੀ ਤੇਰੇ ਚਪੇੜਾਂ ਮਾਰੂ ਮੈਂ ਤੇਰੇ, ਜਾਂ ਕੋਰਟ ਕਚਹਿਰੀ 'ਚ ਟੱਕਰਾਂਗੇ, ਆ ਕੇ ਆ ਜਾ।
ਠੀਕ ਹੈ।
ਮਤਲਬ ਇਸ ਨੂੰ ਹੁਣ ਪਹਿਲਾਂ ਮਾੜੀ ਨਜ਼ਰ ਨਾਲ ਦੇਖਿਆ ਜਾਂਦਾ ਸੀ। ਯਾਰ ਕਿੰਨਾ ਵਧੀਆ ਬਣਾਤਾ ਪਿਆਰ ਕਰਨ ਵਾਲਿਆਂ ਵਾਸਤੇ, ਧੰਨਵਾਦ ਤੇਰਾ ਮੋਦੀ ਸਰਕਾਰ, ਅਬ ਕੀ ਬਾਰ ਮੋਦੀ ਸਰਕਾਰ ਸਹੀ ਆ, ਹਨਾ?
ਹਾਂਜੀ, ਠੀਕ ਹੈ ਜੀ।
ਹੂੰ।
ਚਲ ਫਿਰ ਮੈਂ ਠਹਿਰ ਕੇ ਕਰਾਂ ਗੱਲ ਤੁਹਾਡੇ ਨਾਲ, ਹੈ। ਰਾਤ ਦਾ ਵੀ ਪ੍ਰੋਗਰਾਮ ਬਣਾਉਣਾ ਹੈਗਾ।
ਤੂੰ ਐਂ ਕਰ ਫਿਰ, ਕੋਈ ਸਮਾਨ ਸਮੂਨ ਚਾਹੀਦਾ ਦੱਸ ਦੇ, ਕੋਈ ਬਣਾ ਲਈਏ ਕੁਛ ਮੀਟ ਮੂਟ, ਠੰਡ ਪੈਂਦੀ ਆ।
ਤੁਸੀਂ ਬਣਾ ਬਣਾ ਲੈ ਆਇਓ, ਮੇਰੇ ਤੋਂ ਨਹੀਂ ਸਿਆਪਾ ਜਿਹਾ ਹੁੰਦਾ ਗਾ।
ਹਾਂ, ਬਣਿਆ ਬਣਾਇਆ ਲਿਆ ਫਿਰ ਕੱਲ ਨੂੰ ਤੂੰ ਇਹ ਨਾ ਕਹਿ ਦੀ ਵੀ ਬਣਿਆ ਬਣਾਇਆ ਮੈਂ ਹੀ ਲੈ ਜਾਂ ਤੈਨੂੰ ਕਿਤੇ, ਮੈਨੂੰ ਬਣਾਉਣਾ ਨਾ ਪਵੇ।
ਹਾਂਜੀ।
ਹੂੰ, ਚੱਲ ਚੰਗਾ ਫਿਰ, ਹੈਂ।
ਠੀਕ।